ਮੈਨੂੰ ਜੀ ਉਹਨਾਂ ਦਾ ਮੈਂ ਦਿਲੋਂ ਸਤਿਕਾਰ ਕਰਦੀ ਹਾਂ।
ਜੀ।
ਤੇ ਮੈਂ ਇੱਕ ਘਰੇਲੂ ਔਰਤ ਸੀ ਜਿਨ੍ਹਾਂ ਨੇ ਮੈਨੂੰ ਇਹ ਪ੍ਰੇਰਨਾ ਦਿੱਤੀ ਕਿ ਮੈਂ ਲੋਕਾਂ ਦੇ ਵਿੱਚ ਜਾਵਾਂ ਤੇ ਉਹਨਾਂ ਦੀਆਂ ਸਮੱਸਿਆ ਸੁਣੀ।
ਜੀ।
ਜਾਣੀ ਮੇਰੇ ਉਹ ਪਿੰਡ ਦੇ ਆ ਤੇ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦੀ ਹਾਂ, ਉਹ ਮੇਰੇ ਭਰਜਾਈ ਆ, ਇਸ ਕਰਕੇ ਉਹ ਜਿੱਦਾਂ ਮੈਨੂੰ ਰੱਖਦੇ ਆ ਜੀ ਨਾਲ।
ਬਿਲਗੇ ਦੀਆਂ ਜਿਹੜੀਆਂ ਔਰਤਾਂ ਆ, ਉਹਨਾਂ ਦੀਆਂ ਸਮੱਸਿਆਵਾਂ ਔਰਤਾਂ ਹੀ ਜਿਹੜੀਆਂ ਸਮਝ ਸਕਦੀਆਂ।
ਬਿਲਕੁਲ ਜੀ, ਬਿਲਕੁਲ। ਮੈਂ ਔਰਤਾਂ ਦੇ ਨਾਲ ਖੜੀ ਹਾਂ। ਮੈਨੂੰ ਅੱਧੀ ਰਾਤ ਨੂੰ ਵੀ ਹਾਕ ਮਾਰਨ ਤਾਂ ਮੈਂ ਔਰਤ ਹਾਂ, ਇੱਕ ਔਰਤ ਦਾ ਦਰਦ ਸਮਝ ਸਕਦੀ ਹਾਂ ਵੀ ਉਹਦੀ ਕੀ ਸਮੱਸਿਆ ਹੈ।
ਜੀ।
ਠੀਕ ਹੈ ਜੀ।
ਤੇ ਫਿਰ ਬਿਲਗੇ ਨੂੰ ਲੈ ਕੇ ਤੁਹਾਡੇ ਮਨ ਦਾ ਕਿਹੋ ਜਿਹਾ ਨਜ਼ਰੀਆ ਹੈ, ਫਿਰ ਬਿਲਗੇ ਨੂੰ ਕਿੱਦਾਂ ਦੇਖਣਾ ਚਾਹੁੰਦੇ ਤੁਸੀਂ?
ਮੈਂ ਤਾਂ ਬਹੁਤ ਸੁੰਦਰ ਦੇਖਣਾ ਚਾਹੁੰਦੀ ਹਾਂ, ਮੇਰੇ ਲੋਕ ਜੁੜ ਕੇ ਬੈਠਣ ਤੇ ਮੇਰਾ ਇਹ ਸੁਪਨਾ ਇੱਕ।
ਦੋਸਤੋ, ਮੈਂ ਰਜਿੰਦਰ ਸਿੰਘ ਬਿਲਗਾ ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਆਓ ਅੱਜ ਬਿਲਗੇ ਦੇ ਵਾਰਡ ਨੰਬਰ 13 ਤੋਂ MCਬਲਰਾਜ ਕੌਰ ਨਾਲ ਗੱਲਬਾਤ ਕਰਦੇ ਹਾਂ। ਆਮ ਆਦਮੀ ਪਾਰਟੀ ਦੇ ਵਰਕਰ ਬਲਰਾਜ ਕੌਰ ਪਹਿਲੀ ਵਾਰ ਬਿਲਗੇ ਦੀ ਨਗਰ ਪੰਚਾਇਤ ਵਿੱਚ ਚੋਣ ਲੜੇ, ਜਿੱਤੇ। ਇਸ ਵੇਲੇ ਇਹਨਾਂ ਨੂੰ ਅਸੀਂ ਪਾਰਟੀ ਦੇ ਅੰਦਰ ਨਗਰ ਪੰਚਾਇਤ ਦੇ ਕੰਮਾਂ ਨੂੰ ਲੈ ਕੇ ਕਾਫੀ ਸਰਗਰਮ ਦੇਖਦੇ ਹਾਂ। ਆਓ ਇਹਨਾਂ ਨੂੰ ਅੱਜ ਕੁਝ ਸਵਾਲ ਕਰਦੇ ਹਾਂ, ਜਾਣਦੇ ਹਾਂ ਕਿ ਇਹ ਰਾਜਨੀਤੀ ਦੇ ਵਿੱਚ ਪਹਿਲਾਂ ਤੋਂ ਪਰਪੱਕ ਆ ਜਾਂ ਨਵੇਂ ਆ। ਤੇ ਪਹਿਲਾਂ ਇਹਨਾਂ ਦਾ ਸਵਾਗਤ ਕਰ ਲੈਂਦੇ ਹਾਂ, ਉਸ ਤੋਂ ਬਾਅਦ ਕਰਾਂਗੇ ਗੱਲਬਾਤ। ਬਲਰਾਜ ਕੌਰ ਜੀ, ਤੁਹਾਨੂੰ BilgaNews Online ਤੇ ਤੁਹਾਡਾ ਸਵਾਗਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਲਰਾਜ ਕੌਰ ਜੀ, ਅਸੀਂ ਦੇਖਦੇ ਹਾਂ ਕਿ ਇਹ ਜਿਹੜੀ ਇਲੈਕਸ਼ਨ ਹੋ ਕੇ ਹਟੀ ਆ, ਉਹਦੇ ਵਿੱਚ ਵਾਰਡ ਨੰਬਰ 13 ਤੋਂ ਤੁਸੀਂ ਤਿੰਨ ਉਮੀਦਵਾਰ ਚੋਣ ਮੈਦਾਨ 'ਚ ਸੀ।
ਹਾਂਜੀ, ਹਾਂਜੀ।
ਤੇ ਤੁਸੀਂ ਦੋ ਉਮੀਦਵਾਰਾਂ ਨੂੰ ਚੋਣ ਜਿਹੜਾ ਆ ਉਹ ਮਾਤ ਦੇ ਕੇ ਜਿੱਤ ਕੇ ਆਏ ਆ।
ਹਾਂਜੀ।
ਤੇ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਤੁਸੀਂ ਇਹ ਰਾਜਨੀਤੀ ਦੇ ਖੇਤਰ ਵਿੱਚ ਕਦੋਂ ਤੋਂ ਕੰਮ ਕਰ ਰਹੇ ਹੋ?
ਅਸੀਂ ਜੀ ਜਦੋਂ ਦੀ ਆਮ ਪਾਰਟੀ ਆਈ ਆ, ਉਦੋਂ ਦੀ ਮੈਂ ਆਮ ਪਾਰਟੀ ਵਿੱਚ ਹਾਂ।
ਜੀ,
ਤੇ ਮੈਂ ਜਿੱਦਾਂ ਮੈਂ ਇਸ ਗੱਲ ਨੂੰ ਲੈ ਕੇ ਵੀ ਮੈਂ ਕੁਛ ਕਰਨਾ ਚਾਹੁੰਦੀ ਹਾਂ ਆਪਣੇ ਪਿੰਡ ਲਈ, ਆਪਣੇ ਸਮਾਜ ਲਈ, ਇਸ ਕਰਕੇ ਮੈਂ ਅੱਗੇ ਆਈ। ਤਾਂ ਮੈਨੂੰ ਬੀਬੀ ਇੰਦਰਜੀਤ ਕੌਰ ਮਾਨ ਨੇ ਬਹੁਤ ਸ਼ਾਬਾਸ਼ ਦਿੱਤੀ ਕਿ ਤੂੰ ਮੇਰੇ ਨਾਲ ਤੁਰ, ਤੇ ਮੈਨੂੰ ਉੱਥੋਂ ਵੀ ਮਿਲੀ ਵੀ ਮੈਂ ਵੀ ਕੁਛ ਕਰਾਂ।
ਠੀਕ ਹੈ।
ਠੀਕ ਹੈ।
ਆਮ ਆਦਮੀ ਪਾਰਟੀ 2014 ਦੇ ਵਿੱਚ ਪਹਿਲੀ ਇਲੈਕਸ਼ਨ ਜਿਵੇਂ ਹੋਈ ਆ, ਤੁਸੀਂ ਦੱਸਿਆ ਕਿ ਆਮ ਆਦਮੀ ਪਾਰਟੀ ਵਿੱਚ ਤੁਸੀਂ ਜਦੋਂ ਤੋਂ ਪਾਰਟੀ ਸ਼ੁਰੂ ਹੋਈ ਆ ਵਰਕ ਕੀਤਾ।
ਹਾਂਜੀ। ਹਾਂਜੀ। ਹਾਂਜੀ।
ਕੀ ਪਹਿਲਾਂ ਵੀ ਕਿਸੇ ਪਾਰਟੀ 'ਚ ਤੁਹਾਨੂੰ ਮੌਕਾ ਮਿਲਿਆ ਕੰਮ ਕਰਨ ਦਾ?
ਹਾਂਜੀ।
ਕਿਹੜੀ?
ਨਹੀਂ ਜੀ, ਪਹਿਲਾਂ ਨਹੀਂ ਮੌਕਾ ਮਿਲਿਆ। ਅਸੀਂ ਜੀ ਕਾਂਗਰਸ ਨੂੰ ਵੋਟਾਂ ਪਾਉਂਦੇ ਸੀ। ਅਸੀਂ ਸ਼ੁਰੂ ਤੋਂ ਕਾਂਗਰਸੀ ਸੀ ਅਤੇ ਅਸੀਂ ਕਾਂਗਰਸ ਦੇ ਨਾਲ ਹੀ ਚੱਲਦੇ ਸੀ। ਜਦੋਂ ਸਾਡੇ ਸਹੁਰਾ ਸਾਹਿਬ ਕਹਿੰਦੇ ਸੀ ਵੋਟਾਂ ਕਾਂਗਰਸ ਨੂੰ ਪਾਉਣੀਆਂ ਤਾਂ ਅਸੀਂ ਕਾਂਗਰਸ ਨੂੰ ਪਾ ਦਿੰਦੇ ਸੀ। ਕਦੀ ਅਸੀਂ ਲੀਡਰ ਨਹੀਂ ਸੀ ਕੋਈ ਦੇਖਿਆ, ਨਾ ਸਾਨੂੰ ਪਤਾ ਸੀ ਲੀਡਰ, ਨਾ ਕੋਈ MLA, ਅਸੀਂ ਕਿਸੇ ਨੂੰ ਨਹੀਂ ਦੇਖਿਆ, ਕਾਂਗਰਸ ਨੂੰ ਵੋਟਾਂ ਪਾਈਆਂ ਜੀ।
ਠੀਕ ਆ, ਯਾਨੀ ਕਿ ਤੁਹਾਡੇ ਪਰਿਵਾਰ ਦੇ ਵਿੱਚ ਪਹਿਲਾਂ ਕਾਂਗਰਸ ਨੇ ਕਦੀ ਵੀ ਇਹ ਜਿਹੜੀ ਚਾਹੇ ਗ੍ਰਾਮ ਪੰਚਾਇਤ ਦੀ ਜਾਂ ਨਗਰ ਪੰਚਾਇਤ ਦੀ ਚੋਣ ਲੜਨ ਦਾ ਉਮੀਦਵਾਰ ਪਹਿਲਾਂ ਤੁਸੀਂ ਦੱਸਦੇ ਆ ਵੀ ਨਹੀਂ ਬਣਾਇਆ ਕਦੀ ਕਿਸੇ ਨੇ?
ਨਹੀਂ ਜੀ, ਸਾਡੇ ਸਹੁਰਾ ਸਾਹਿਬ ਸੀਗੇ ਜੀ ਪਹਿਲਾਂ ਸੀ।
ਅੱਛਾ ਜੀ।
ਹਾਂਜੀ, ਸਹੁਰਾ ਸਾਹਿਬ ਸਾਡੇ।
ਅੱਛਾ ਜੀ, ਉਹਨਾਂ ਨੂੰ ਵੀ ਕਾਂਗਰਸ ਨੇ ਮੌਕਾ ਦਿੱਤਾ?
ਹਾਂਜੀ ਹਾਂਜੀ, ਦਿੱਤਾ ਸੀ ਜੀ।
ਤੇ ਹੁਣ ਜਦੋਂ ਤੁਸੀਂ ਇੱਕ ਔਰਤ ਦੇ ਤੌਰ 'ਤੇ ਇਹ ਰਾਜਨੀਤੀ ਦੇ ਖੇਤਰ 'ਚ ਆਏ ਆ, ਤੇ ਇਸ ਇਲੈਕਸ਼ਨ ਦੇ ਵਿੱਚ ਤੁਹਾਡਾ ਫਿਰ ਮੁਕਾਬਲਾ ਜਿਹੜਾ ਸੀ ਉਹ ਕੌਣ, ਕਿਹੜੇ ਕਿਹੜੇ ਉਮੀਦਵਾਰ ਦਾ ਹੈ?
ਹਾਂਜੀ। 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 ਇੱਕ ਜੀ ਸੁਰਿੰਦਰਪਾਲ ਜੀ, ਇੱਕ ਜੀ ਮੇਰੀ ਦਰਾਣੀ।
ਜੀ। ਅੱਛਾ ਜੀ।
ਕਾਂਗਰਸ ਨੇ ਮੇਰੇ ਅਗੇਂਸਟ ਖੜ੍ਹੀ ਕੀਤਾ ਸੀ ਜੀ ਉਹਨੂੰ, ਅਤੇ ਉਦੋਂ ਕਾਂਗਰਸ ਨੇ ਮੌਕਾ ਦਿੱਤਾ ਜਦੋਂ ਮੈਂ ਮੈਦਾਨ 'ਚ ਆਈ ਜੀ।
ਅੱਛਾ ਜੀ। ਪਹਿਲਾਂ ਸਹੁਰਾ ਸਾਹਿਬ ਤੋਂ ਬਾਅਦ ਨਹੀਂ ਤੁਹਾਡੀ ਵਾਰੀ ਹੈ?
ਨਹੀਂ ਜੀ।
ਠੀਕ ਹੈ।
ਹਾਂਜੀ।
ਹੁਣ ਬਲਰਾਜ ਕੌਰ ਜੀ, ਅਗਲਾ ਤੁਹਾਨੂੰ ਸਵਾਲ ਕਰ ਲੈਂਦੇ ਹਾਂ ਕਿ ਤੁਸੀਂ 13 ਨੰਬਰ ਵਾਰਡ ਤੋਂ MC ਚੁਣੇ ਗਏ ਹੋ, ਤੇ ਤੁਹਾਡੇ ਵਾਰਡ ਦੀਆਂ ਸਮੱਸਿਆਵਾਂ ਜਿਹੜੀਆਂ ਲੋਕ ਤੁਹਾਡੇ ਕੋਲ ਲੈ ਕੇ ਆਉਂਦੇ ਆ, ਉਹ ਕਿਹੜੀਆਂ ਕਿਹੜੀਆਂ?
ਹਾਂਜੀ। ਜੀ, ਇੱਕ ਘਰਾਂ ਦੇ ਝਗੜੇ, ਘਰੇਲੂ ਝਗੜੇ।
ਜੀ। ਜੀ।
ਉਹ ਮੈਂ ਪਹਿਲਾਂ ਵੀ, ਜਿੱਦਾਂ ਮੈਨੂੰ ਆਮ ਪਾਰਟੀ ਨੇ 2 ਸਾਲ ਪਹਿਲਾਂ ਵੀ ਪ੍ਰਧਾਨ ਬਣਾਇਆ ਸੀ, ਮੈਂ ਉਦੋਂ ਤੋਂ ਉਹ ਮਸਲੇ ਹੱਲ ਕਰਦੀ ਆ ਰਹੀ ਸੀ ਅਤੇ ਹੁਣ ਮੈਨੂੰ ਮੌਕਾ ਮਿਲਿਆ, ਹੁਣ ਮੇਰੇ ਕੋਲ ਮਸਲੇ ਆਉਂਦੇ ਆ ਤਾਂ ਮੈਂ ਉਹ ਹੱਲ ਕਰਦੀ।
ਜੀ।
ਬੀਬੀਆਂ ਦਾ ਕੋਈ ਮਸਲਾ ਹੋਵੇ ਅਤੇ ਮੈਨੂੰ ਇੱਕ ਫੋਨ ਮਾਰਨ ਜਾਂ ਮੇਰੇ ਕੋਲ ਆਉਣ ਅਤੇ ਮੈਂ ਤੁਰੰਤ ਉੱਥੇ ਪਹੁੰਚ ਜਾਂਦੀ।
ਜੀ। ਜਿੱਦਾਂ ਹੁਣ ਤੁਸੀਂ ਦੱਸਿਆ ਵੀ ਜ਼ਿਆਦਾਤਰ ਤੁਹਾਡੇ ਕੋਲ ਘਰੇਲੂ ਝਗੜਿਆਂ ਦੇ ਮਾਮਲੇ ਆਉਂਦੇ ਹਨ, ਤੇ ਫਿਰ ਜਿਹੜਾ ਤੁਹਾਡੇ ਕੋਲ ਝਗੜਾ ਨਾ ਨਿਬੜੇ ਤਾਂ ਫਿਰ ਉਹਦਾ ਫਿਰ ਤੁਸੀਂ ਕਿੱਦਾਂ ਹੱਲ ਕਰਦੇ?
ਹਾਂਜੀ ਹਾਂਜੀ, ਬਿਲਕੁਲ ਜੀ, ਘਰੇਲੂ ਝਗੜੇ। ਫਿਰ ਜੀ ਅਸੀਂ ਗੁਰਨਾਮ ਜੱਖੂ ਭਾਜੀ ਹੁਣਾਂ ਕੋਲ ਆਉਂਦੇ, ਉਹ ਮਸਲਾ ਲੈ ਕੇ। ਜੇ ਸਾਡੇ ਕੋਲੋਂ ਨਹੀਂ ਹੱਲ ਹੁੰਦਾ ਫਿਰ ਅਸੀਂ ਉਹਨਾਂ ਨੂੰ ਵਿੱਚ ਪਾਉਂਦੇ ਭਾਜੀ ਹੁਣਾਂ ਨੂੰ।
ਤੇ ਹੋਰ ਵੀ ਬੀਬੀਆਂ ਦੀ ਜਾਂ ਤੁਹਾਡੇ ਮੁਹੱਲੇ ਦੇ ਲੋਕਾਂ ਦੀ ਕੋਈ ਡਿਮਾਂਡ ਤੁਹਾਡੇ ਕੋਲ?
ਹਾਂਜੀ, ਕਈ ਡਿਮਾਂਡਾਂ ਸਾਡੇ ਕੋਲ ਆਉਂਦੀਆਂ ਵੀ ਸਾਨੂੰ ਕੋਈ ਕਾਰੋਬਾਰ ਦਿੱਤਾ ਜਾਵੇ, ਅਤੇ ਬਹੁਤ ਇਹ ਬੀਬੀਆਂ ਮੇਰੇ ਕੋਲ ਆਉਂਦੀਆਂ ਵੀ ਸਾਨੂੰ ਕੋਈ ਕੰਮ ਖੋਲ੍ਹ ਕੇ ਦਿੱਤਾ ਜਾਵੇ।
ਜੀ।
ਜੇ ਅਸੀਂ ਘਰਾਂ ਦੇ ਵਿੱਚ ਕੰਮ ਕਰਦੀਆਂ, ਸਾਨੂੰ ਉਨੀ ਪ੍ਰੋਪਰ ਕੋਈ ਮਿਹਨਤ ਨਹੀਂ ਮਿਲ ਰਹੀ, ਇਸ ਕਰਕੇ ਉਹ ਸਾਨੂੰ ਮੇਰੇ ਕੋਲ ਆਉਂਦੇ ਆ।
ਤੇ ਫਿਰ ਇਹ ਇਸ ਮਸਲੇ ਦਾ ਹੱਲ ਤੁਹਾਡੇ ਕੋਲ ਫਿਰ ਤੁਸੀਂ ਕੀਤਾ ਹੁਣ ਤੱਕ?
ਅਸੀਂ ਜੀ ਇਹਦੇ 'ਤੇ ਵਿਚਾਰ ਕਰਦੇ ਹਾਂ ਵੀ ਕੋਈ ਇੱਦਾਂ ਦਾ ਕੰਮ ਹੋਵੇ ਤਾਂ ਅਸੀਂ ਜ਼ਰੂਰ ਜੀ, ਬੀਬੀਆਂ ਦੇ ਹੱਕ 'ਚ ਮੈਂ ਖੜ੍ਹੀ ਹਾਂ ਜੀ।
ਠੀਕ ਆ। ਤੇ ਬਲਰਾਜ ਕੌਰ ਜੀ, ਜਿੱਦਾਂ ਹੁਣ ਆ ਕੁਦਰਤੀ ਆਫਤ ਆਈ ਆ, ਇਸ ਆਫਤ ਸਮੇਂ ਮੈਂ ਦੇਖਿਆ ਤੁਸੀਂ ਘਰ ਘਰ ਵੀਡੀਓ ਤੁਹਾਡੀਆਂ ਜਿਹੜੀਆਂ ਸੋਸ਼ਲ ਮੀਡੀਆ 'ਤੇ ਲੋਕਾਂ ਦੀਆਂ ਡਿਮਾਂਡਾਂ ਜਿਹੜੀਆਂ ਸੀ, ਉਸ ਵੇਲੇ ਤੁਹਾਨੂੰ ਕਿੱਦਾਂ ਦਾ ਜਿਹੜਾ ਲੋਕਾਂ ਦਾ ਤੁਹਾਡੇ ਅੱਗੇ ਜਿਹੜੀਆਂ ਮੁਸ਼ਕਲਾਂ ਰੱਖੀਆਂ, ਕਿਹੜੀਆਂ ਕਿਹੜੀਆਂ ਤੁਹਾਨੂੰ ਸਮੱਸਿਆਵਾਂ ਆਈਆਂ?
ਹਾਂਜੀ। ਹਾਂਜੀ। ਸਾਡੀਆਂ ਜੀ ਮੁਸ਼ਕਲਾਂ ਇਹ ਸੀਗੀਆਂ ਵੀ ਲੋਕਾਂ ਦੇ ਕੋਠੇ ਚੋਂਦੇ ਸੀ, ਲੋਕਾਂ ਨੂੰ ਰੋਟੀ ਪਕਾਉਣ ਨੂੰ ਜਗ੍ਹਾ ਨਹੀਂ ਸੀਗੀ, ਅਤੇ ਜਦੋਂ ਮੈਂ ਘਰ ਜਾਂਦੀ ਸੀ ਕਿਸੇ ਦੇ ਤਾਂ ਮੈਨੂੰ ਲੱਗਦਾ ਸੀ ਵੀ ਇਹਨਾਂ ਦੀ ਮਦਦ ਕੀਤੀ ਜਾਵੇ।
ਜੀ।
ਅਸੀਂ ਸਾਰੇ ਕੌਂਸਲਰਾਂ ਨੇ ਰਲ ਕੇ ਅਤੇ ਅਸੀਂ ਜੀ ਤਰਪਾਲਾਂ ਵੰਡੀਆਂ, ਅਸੀਂ ਲੋਕਾਂ ਦੀ ਹੈਲਪ ਕੀਤੀ, ਉਸ ਨਾਲ ਸਾਨੂੰ ਵੀ ਸਕੂਨ ਮਿਲਿਆ ਅਤੇ ਉਹਨਾਂ ਦੀ ਵੀ ਥੋੜ੍ਹੀ ਮਦਦ ਹੋ ਗਈ।
ਤੇ ਤੁਹਾਨੂੰ ਜਿਵੇਂ ਦੱਸਿਆ ਤੁਸੀਂ ਵੀ ਤੁਹਾਨੂੰ ਮਨ ਨੂੰ ਸਕੂਨ ਮਿਲਿਆ, ਤੇ ਇੱਦਾਂ ਦੀ ਆਫਤ ਪਹਿਲਾਂ ਵੀ ਦੇਖੀ ਕਦੀ?
ਹਾਂਜੀ। ਮੈਂ ਨਹੀਂ ਜੀ ਦੇਖੀ ਜ਼ਿੰਦਗੀ 'ਚ, ਮੈਂ ਨਹੀਂ ਜੀ ਦੇਖੀ, ਨਾ ਕੋਈ ਇੱਦਾਂ ਦੀ ਨੌਬਤ ਆਈ, ਨਾ ਸਾਡੇ ਕੋਲ ਕਦੀ ਕੋਈ ਆਇਆ ਸੀ, ਨਾ ਇੱਦਾਂ ਦਾ ਮੈਂ ਕੰਮ ਦੇਖਿਆ ਸੀ।
ਤੇ ਹੁਣ ਜਿੱਦਾਂ ਪਟਵਾਰੀਆਂ ਨੇ ਸਰਵੇ ਜਿਹੜੇ ਆ ਉਹ ਘਰਾਂ ਦੇ ਕੀਤੇ ਆ ਛੱਤਾਂ ਨੂੰ ਲੈ ਕੇ, ਤੇ ਤੁਸੀਂ ਵੀ ਕਰਵਾਏ ਹੋਣੇ ਆ?
ਹਾਂਜੀ। ਹਾਂਜੀ, ਬਿਲਕੁਲ ਕੀਤੇ। ਹਾਂਜੀ ਜੀ, ਮੈਂ ਨਾਲ ਰਹੀ 5 ਦਿਨ, ਮੈਂ ਰੈਕੀ ਕੀਤੀ ਆ ਘਰਾਂ ਦੀ, ਨਾਲ ਜੀ ਮੈਂ ਰਹੀ ਹਾਂ ਅਤੇ ਘਰ ਘਰ ਜਾ ਕੇ ਅਗਲੇ ਦਾ ਮਸਲਾ ਸੁਣਿਆ ਜੀ।
ਠੀਕ ਹੈ।
ਹਾਂਜੀ।
ਤੇ ਅਸੀਂ ਜਿਵੇਂ ਤੁਹਾਨੂੰ ਦੇਖਦੇ ਹਾਂ ਵੀ ਤੁਸੀਂ ਜ਼ਿਆਦਾਤਰ ਜਦੋਂ ਵੀ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਆਉਂਦੇ ਆ, ਉਸ ਵੇਲੇ ਤੁਸੀਂ ਉਹਨਾਂ ਦੇ ਅਕਸਰ ਮੈਂ ਤੁਹਾਨੂੰ ਨਾਲ ਦੇਖਦਾ, ਤੇ ਜਦੋਂ ਤੁਹਾਨੂੰ ਕੋਈ ਵੀ ਸਮੱਸਿਆ ਆਉਂਦੀ ਆ ਉਹਨਾਂ ਦੇ ਲੈਵਲ ਦੀ, ਤਾਂ ਫਿਰ ਤੁਹਾਡਾ ਸਹਿਯੋਗ ਕਰਦੇ ਹੋ?
ਹਾਂਜੀ। ਬਿਲਕੁਲ ਜੀ। ਹਾਂਜੀ। ਹਾਂਜੀ, ਬਿਲਕੁਲ ਕਰਦੇ ਜੀ। ਮੈਨੂੰ ਜੀ ਉਹਨਾਂ ਦਾ ਮੈਂ ਦਿਲੋਂ ਸਤਿਕਾਰ ਕਰਦੀ ਹਾਂ।
ਜੀ।
ਅਤੇ ਮੈਂ ਇੱਕ ਘਰੇਲੂ ਔਰਤ ਸੀ ਜਿਨ੍ਹਾਂ ਨੇ ਮੈਨੂੰ ਇਹ ਪ੍ਰੇਰਨਾ ਦਿੱਤੀ ਕਿ ਮੈਂ ਲੋਕਾਂ ਦੇ ਵਿੱਚ ਜਾਵਾਂ ਅਤੇ ਉਹਨਾਂ ਦੀਆਂ ਸਮੱਸਿਆ ਸੁਣਾਂ।
ਜੀ।
ਮੈਂ ਉਹਨਾਂ ਦਾ ਦਿਲੋਂ ਸਤਿਕਾਰ ਕਰਦੀ।
ਤੇ ਬਲਰਾਜ ਕੌਰ ਜੀ, ਮੈਂ ਦੇਖਿਆ ਵੀ ਉਹ ਤੁਹਾਡੇ 'ਤੇ ਜਿੱਦਾਂ ਕਹਿ ਲਈਏ ਵੀ ਜ਼ਿਆਦਾ ਵਿਸ਼ਵਾਸ ਕਰਦੇ ਆ, ਕੋਈ ਖਾਸ ਗੱਲ ਹੋਰ ਵੀ ਆ ਕੋਈ?
ਹਾਂਜੀ। ਬਿਲਕੁਲ ਜੀ। ਨਹੀਂ ਜੀ, ਖਾਸ ਗੱਲ ਤਾਂ ਕੋਈ ਨਹੀਂ, ਤਾਂ ਵੀ ਜਾਣੀ ਮੇਰੇ ਉਹ ਪਿੰਡ ਦੇ ਆ ਅਤੇ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦੀ ਹਾਂ, ਉਹ ਮੇਰੇ ਭਰਜਾਈ ਆ, ਇਸ ਕਰਕੇ ਉਹ ਜਿੱਦਾਂ ਮੈਨੂੰ ਰੱਖਦੇ ਆ ਜੀ ਨਾਲ।
ਬਲਰਾਜ ਕੌਰ ਜੀ, ਫਿਰ ਖਾਸ ਗੱਲ ਤਾਂ ਹੋਈ ਗਈ, ਕਿਉਂਕਿ ਤੁਸੀਂ ਵੀ ਬੀਰ ਪਿੰਡ ਤੋਂ ਆ ਤੇ ਬੀਬੀ ਵੀ ਬੀਰ ਪਿੰਡ ਤੋਂ ਆ।
ਹਾਂਜੀ ਹਾਂਜੀ ਜੀ, ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ। ਮੇਰੇ ਮੰਮਾ ਨਾਲ ਬਹੁਤ ਪਿਆਰ ਸੀ ਇਹਨਾਂ ਦਾ ਅਤੇ ਬਹੁਤ ਸਾਡੇ ਅਕਸਰ ਘਰ 'ਚ ਦੁੱਖ ਸੁੱਖ ਵਿੱਚ ਆਉਂਦੇ ਸੀ ਅਤੇ ਮੈਂ ਉਦੋਂ ਦੀ ਇਹਨਾਂ ਨੂੰ ਮਿਲਦੀ ਹਾਂ ਜੀ।
ਜੀ। ਠੀਕ ਹੈ।
ਹਾਂਜੀ।
ਤੇ ਜਿਵੇਂ ਅਸੀਂ ਦੇਖਦੇ ਹਾਂ ਵੀ ਬਿਲਗੇ ਦੀਆਂ ਜਿਹੜੀਆਂ ਔਰਤਾਂ ਆ, ਉਹਨਾਂ ਦੀਆਂ ਸਮੱਸਿਆਵਾਂ ਔਰਤਾਂ ਹੀ ਜਿਹੜੀਆਂ ਸਮਝ ਸਕਦੀਆਂ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਤੇ ਤੁਹਾਡੇ ਅੰਦਰ ਕਿੰਨਾ ਕੁ ਦਰਦ ਆ ਵੀ ਜਿਹੜਾ ਵੀ ਬਿਲਗੇ ਨੂੰ ਲੈ ਕੇ?
ਮੇਰੇ ਜੀ, ਮੈਂ ਔਰਤਾਂ ਦੇ ਨਾਲ ਖੜ੍ਹੀ ਹਾਂ। ਮੈਨੂੰ ਅੱਧੀ ਰਾਤ ਨੂੰ ਵੀ ਹਾਕ ਮਾਰਨ ਤਾਂ ਮੈਂ ਔਰਤ ਹਾਂ, ਇੱਕ ਔਰਤ ਦਾ ਦਰਦ ਸਮਝ ਸਕਦੀ ਹਾਂ ਵੀ ਉਹਦੀ ਕੀ ਸਮੱਸਿਆ ਹੈ।
ਜੀ।
ਠੀਕ ਹੈ ਜੀ।
ਤੇ ਫਿਰ ਬਿਲਗੇ ਨੂੰ ਲੈ ਕੇ ਤੁਹਾਡੇ ਮਨ ਦਾ ਕਿਹੋ ਜਿਹਾ ਨਜ਼ਰੀਆ ਹੈ ਵੀ ਬਿਲਗੇ ਨੂੰ ਕਿੱਦਾਂ ਦੇਖਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਬਹੁਤ ਸੁੰਦਰ ਦੇਖਣਾ ਚਾਹੁੰਦੀ ਹਾਂ, ਮੇਰੇ ਲੋਕ ਜੁੜ ਕੇ ਬੈਠਣ ਅਤੇ ਮੇਰਾ ਇਹ ਸੁਪਨਾ ਇੱਕ ਵੀ ਅਸੀਂ ਜੁੜ ਕੇ ਬੈਠੀਏ, ਸਾਡੇ ਨਾਲ ਚਾਰ ਮੈਂਬਰ ਹੋਰ ਜੁੜਨ ਅਤੇ ਮੈਨੂੰ ਕਿਸੇ ਨਾਲ ਕੋਈ ਇੱਦਾਂ ਨਹੀਂ, ਮੈਂ ਤਾਂ ਇਹ ਕਹਿੰਦੀ ਬੀਬੀਆਂ ਅਸੀਂ ਇਕੱਠੀਆਂ ਹੋ ਕੇ ਬੈਠੀਏ, ਮੈਂ ਅਗਲੇ ਦਾ ਦਰਦ ਸੁਣਾਂ, ਮੈਨੂੰ ਉਹ ਸੁਣਾਉਣ ਅਤੇ ਉਹਦੀ ਮੈਂ ਸਮੱਸਿਆ ਦਾ ਹੱਲ ਕਰਾਂ।
ਤੁਹਾਡੇ ਹੋਰ ਮਨ ਦੀ ਕੋਈ ਖਾਸ ਕੋਈ ਗੱਲ ਕਰਨੀ ਚਾਹੋ?
ਜੀ, ਮੇਰੇ ਮਨ ਦੀ ਤਾਂ ਇਹ ਖਾਸ ਗੱਲ ਆ ਕਿ ਔਰਤਾਂ ਨੂੰ ਅੱਗੇ ਆਉਣਾ ਚਾਹੀਦਾ ਆ, ਉਤਸ਼ਾਹ ਕਰਨਾ ਚਾਹੀਦਾ ਵੀ ਅਸੀਂ ਵੀ ਬੀਬੀ ਸਾਡੇ ਨਾਲ ਤੁਰਦੀ ਆ ਬਲਰਾਜ ਕੌਰ ਅਤੇ ਮੇਰੇ ਨਾਲ ਤੁਰਨਾ ਚਾਹੀਦਾ। ਬਸ ਮੇਰੀ ਇਹੀ ਤਮੰਨਾ ਹੈ।
ਦੋਸਤੋ, ਤੁਸੀਂ ਦੇਖਿਆ ਕਿ ਵਾਰਡ ਨੰਬਰ 13 ਤੋਂ ਬਲਰਾਜ ਕੌਰ ਨਾਲ ਆਪਾਂ ਗੱਲਬਾਤ ਕੀਤੀ ਆ। ਇਹਨਾਂ ਨੂੰ ਬਹੁਤ ਸਾਰੇ ਸਵਾਲ ਕੀਤੇ ਆ। ਉਹਨਾਂ ਸਵਾਲਾਂ ਦੇ ਇਹਨੀ ਜਵਾਬ ਤੁਹਾਡੇ ਸਾਹਮਣੇ ਬੇਬਾਕ ਹੋ ਕੇ ਦਿੱਤੇ ਆ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ ਹੋਰ ਵੀ ਬਹੁਤ ਸਾਰੀਆਂ ਔਰਤਾਂ ਨੂੰ ਮੌਕਾ ਦਿੱਤਾ, ਜਿਹੜੀਆਂ ਮੀਡੀਆ ਸਾਹਮਣੇ ਆ ਕੇ ਆਪਣੀ ਗੱਲ ਰੱਖਣੀ ਚਾਹੁੰਦੀਆਂ। ਵਾਰੀ-ਵਾਰੀ ਅਸੀਂ ਤੁਹਾਨੂੰ ਰੂਬਰੂ ਕਰਾਵਾਂਗੇ। ਇਹ ਪਹਿਲੀ ਵਾਰ ਆ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰਦੀਆਂ ਇਹ ਇਸਤਰੀਆਂ ਇਹ ਮੀਡੀਆ ਦੇ ਸਾਹਮਣੇ ਬੀਬੀ ਮਾਨ ਵਾਂਗ ਇਹ ਵੀ ਬੋਲਣਾ ਚਾਹੁੰਦੀਆਂ, ਜਦੋਂ ਕਿ ਅਸੀਂ ਪਿਛਲੇ ਸਮੇਂ 'ਚ ਵੀ ਦੇਖਿਆ ਵੀ ਕਿ ਬਾਕੀ ਵੀ ਪਾਰਟੀਆਂ ਦੇ ਵਿੱਚ ਜਿੱਥੇ ਔਰਤਾਂ ਕੰਮ ਕਰਦੀਆਂ ਆ, ਉਹਨਾਂ ਨੇ ਸਾਨੂੰ ਕਦੇ ਵੀ ਇਹ ਉਤਸ਼ਾਹ ਨਹੀਂ ਦਿਖਾਇਆ ਕਿ ਸਾਡੀ ਵੀ ਇੰਟਰਵਿਊ ਕਰੋ। ਅਤੇ ਬਲਰਾਜ ਕੌਰ ਪਿਛਲੇ ਸਮੇਂ ਤੋਂ ਅਕਸਰ ਮੈਨੂੰ ਕਿਹਾ ਕਰਦੇ ਸੀ ਕਿ ਸਾਨੂੰ ਵੀ ਮੌਕਾ ਦਿਓ। ਬਲਰਾਜ ਕੌਰ ਜੀ, ਤੁਹਾਨੂੰ ਅੱਜ ਮੌਕਾ ਮਿਲਿਆ ਆਪਣੀ ਗੱਲ ਰੱਖਣ ਦਾ।
ਹਾਂਜੀ। ਹਾਂਜੀ। ਹਾਂਜੀ।
ਆਖਰੀ ਤੁਹਾਨੂੰ ਸਵਾਲ ਆ ਕਿ ਕਿਹੋ ਜਿਹਾ ਲੱਗਾ ਤੁਹਾਨੂੰ ਅੱਜ?
ਹਾਂਜੀ। ਮੈਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਜੀ, ਤੁਸੀਂ ਮੇਰੀ ਇੰਟਰਵਿਊ ਲਈ ਆ। ਮੇਰੇ ਅੰਦਰਲੇ ਜਜ਼ਬਾਤ ਜਿਹੜੇ ਸੀਗੇ ਮੈਂ ਉਹ ਖੋਲ੍ਹ ਕੇ ਸਾਹਮਣੇ ਰੱਖੇ।
ਚਲੋ, ਤੁਹਾਡਾ ਵੀ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ।
ਤੁਹਾਡਾ ਵੀ ਧੰਨਵਾਦ ਜੀ।
ਸੋ ਦੋਸਤੋ, ਤੁਸੀਂ ਬਲਰਾਜ ਕੌਰ ਦੇ ਜਿਹੜੇ ਵਿਚਾਰ ਆ ਉਹਨਾਂ ਨੂੰ ਲੈ ਕੇ ਸਾਡੇ ਕਮੈਂਟ ਬਾਕਸ ਵਿੱਚ ਤੁਸੀਂ ਆਪਣਾ ਜਿਹੜਾ ਆ ਉਹ ਰਾਏ ਦੇ ਸਕਦੇ ਹੋ। ਅਗਰ ਵੀਡੀਓ ਚੰਗੀ ਲੱਗੇ ਲਾਈਕ ਜ਼ਰੂਰ ਕਰਿਓ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਅਗਰ ਅਜੇ ਵੀ ਤੁਸੀਂ BilgaNews Online ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ। ਅਗਰ ਜੇ ਤੁਸੀਂ BilgaNews Online Facebook page ਦੇਖਦੇ ਹੋ ਤਾਂ ਇਹਨੂੰ ਜ਼ਰੂਰ ਫੋਲੋ ਕਰਿਓ। ਧੰਨਵਾਦ। ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।